ਕਾਰੋਬਾਰ ਸ਼ੁਰੂ ਕਰਨਾ ਮਜ਼ੇਦਾਰ ਹੋ ਸਕਦਾ ਹੈ। ਆਓ ਇੱਕ ਨਿੰਬੂ ਪਾਣੀ ਸਟੈਂਡ ਲਈ ਇੱਕ ਕਾਰੋਬਾਰੀ ਯੋਜਨਾ ਬਣਾਈਏ। ਪਹਿਲਾ ਕਦਮ, ਆਪਣੇ ਗਾਹਕਾਂ ਨੂੰ ਜਾਣਨਾ। ਤੁਹਾਡੇ ਗਾਹਕ ਕੌਣ ਹਨ? ਕੀ ਉਹ ਤੁਹਾਡੇ ਦੋਸਤ, ਪਰਿਵਾਰ ਜਾਂ ਅਜਨਬੀ ਹਨ? ਆਪਣੇ ਗਾਹਕਾਂ ਨੂੰ ਜਾਣਨਾ ਤੁਹਾਨੂੰ ਇਹ ਪਤਾ ਲਗਾਉਣ ਵਿੱਚ ਮਦਦ ਕਰਦਾ ਹੈ ਕਿ ਉਹਨਾਂ ਨਾਲ ਕਿਵੇਂ ਗੱਲ ਕਰਨੀ ਹੈ ਅਤੇ ਸਹੀ ਕੀਮਤ ਕਿਵੇਂ ਨਿਰਧਾਰਤ ਕਰਨੀ ਹੈ। ਦੂਸਰਾ ਕਦਮ, ਵਿਸ਼ੇਸ਼ ਵਿਕਰੀ ਬਿੰਦੂ ਤੁਹਾਡੇ ਨਿੰਬੂ ਪਾਣੀ ਸਟੈਂਡ ਨੂੰ ਕੀ ਵੱਖਰਾ ਬਣਾਉਂਦੇ ਹਨ? ਹੋ ਸਕਦਾ ਹੈ ਕਿ ਤੁਸੀਂ ਕੁਕੀਜ਼ ਸ਼ਾਮਲ ਕਰ ਸਕਦੇ ਹੋ ਜਾਂ ਜਲਜੀਰਾ ਨਿੰਬੂ ਪਾਣੀ ਵਰਗਾ ਇੱਕ ਨਵਾਂ ਸਵਾਦ ਪੇਸ਼ ਕਰ ਸਕਦੇ ਹੋ। ਜ਼ਿਆਦਾ ਵਿਕਲਪ ਜ਼ਿਆਦਾ ਗਾਹਕਾਂ ਨੂੰ ਆਕਰਸ਼ਿਤ ਕਰਨਗੇ। ਤੀਸਰਾ ਕਦਮ, ਸਪਲਾਈ ਜਾਂ ਸਰੋਤ ਤੁਹਾਨੂੰ ਕੀ ਚਾਹੀਦਾ ਹੈ? ਨਿੰਬੂ, ਖੰਡ, ਪਾਣੀ, ਗਲਾਸ ਅਤੇ ਇੱਕ ਮੇਜ਼। ਇਹ ਤੁਹਾਡੇ ਸਟੈਂਡ ਨੂੰ ਚਲਾਉਣ ਲਈ ਜ਼ਰੂਰੀ ਹਨ। ਚੌਥਾ ਕਦਮ, ਆਮਦਨ ਸਰੋਤ ਤੁਸੀਂ ਪੈਸੇ ਕਿਵੇਂ ਕਮਾਓਗੇ? ਕੀਮਤ ਤੇ ਫੈਸਲੇ ਕਰੋ। 20 ਰੁਪਏ ਪ੍ਰਤੀ ਗਲਾਸ। ਯਕੀਨੀ ਬਣਾਓ ਕਿ ਇਹ ਤੁਹਾਡੇ ਲਾਗਤਾਂ ਨੂੰ ਪੂਰਾ ਕਰਨ ਅਤੇ ਫਿਰ ਵੀ ਲਾਭ ਕਮਾਉਣ ਲਈ ਕਾਫੀ ਹੈ। ਪੰਜਵਾਂ ਕਦਮ, ਇਸ਼ਤਿਹਾਰਬਾਜ਼ੀ। ਲੋਕ ਤੁਹਾਡੇ ਨਿੰਬੂ ਪਾਣੀ ਸਟੈਂਡ ਬਾਰੇ ਕਿਵੇਂ ਸੁਣਨਗੇ? ਆਪਣੇ ਦੋਸਤਾਂ ਨੂੰ ਦੱਸੋ, ਇੱਕ ਸਾਈਨ ਲਗਾਓ ਜਾਂ ਆਪਣੇ ਮਾਪਿਆਂ ਨੂੰ ਇਸ ਗੱਲ ਨੂੰ ਫੈਲਾਉਣ ਵਿੱਚ ਮਦਦ ਕਰਨ ਲਈ ਕਹੋ। ਇਹ ਤੁਹਾਡਾ ਮਾਰਕੀਟਿੰਗ ਯੋਜਨਾ ਹੈ। ਛੇਵਾਂ ਕਦਮ, ਬਜਟ। ਅੰਤ ਵਿੱਚ ਆਪਣੇ ਖਰਚਿਆਂ ਦੀ ਯੋਜਨਾ ਬਣਾਓ। ਨਿੰਬੂ, ਖੰਡ ਅਤੇ ਗਲਾਸ ਦੀ ਕੀਮਤ ਕਿੰਨੀ ਹੋਵੇਗੀ? ਇਹ ਤੁਹਾਡਾ ਬਜਟ ਹੈ। ਯੋਜਨਾ ਬਣਾਓ ਕਿ ਕਿੰਨਾ ਖਰਚ ਕਰਨਾ ਹੈ ਅਤੇ ਕਿੰਨਾ ਕਮਾਉਣਾ ਹੈ। ਬਸ ਇਹਨਾਂ 6 ਕਦਮਾਂ ਨਾਲ ਆਪਣੇ ਗਾਹਕਾਂ ਨੂੰ ਜਾਣਨਾ, ਕੁਝ ਖਾਸ ਪੇਸ਼ ਕਰਨਾ, ਸਹੀ ਸਪਲਾਈ ਪ੍ਰਾਪਤ ਕਰਨਾ, ਉਚਿਤ ਕੀਮਤ ਨਿਰਧਾਰਤ ਕਰਨਾ, ਇਸ਼ਤਿਹਾਰਬਾਜ਼ੀ ਕਰਨਾ ਅਤੇ ਬਜਟ ਬਣਾਉਣਾ, ਤੁਸੀਂ ਆਪਣਾ ਨਿੰਬੂ ਪਾਣੀ ਸਟੈਂਡ ਕਾਰੋਬਾਰੀ ਯੋਜਨਾ ਸ਼ੁਰੂ ਕਰਨ ਲਈ ਤਿਆਰ ਹੋ। ਕਾਰੋਬਾਰੀ ਯੋਜਨਾ ਬਣਾਉਂਦੇ ਸਮੇਂ ਕਿਹੜੀਆਂ ਮੁੱਖ ਗੱਲਾਂ ਤੇ ਵਿਚਾਰ ਕਰਨਾ ਚਾਹੀਦਾ ਹੈ?
6 ਕਦਮ। ਆਪਣੇ ਗਾਹਕਾਂ ਨੂੰ ਜਾਣੋ। ਵਿਸ਼ੇਸ਼ ਵਿਕਰੀ ਬਿੰਦੂ, ਸਪਲਾਈ, ਆਮਦਨ ਸਰੋਤ, ਇਸ਼ਤਿਹਾਰਬਾਜ਼ੀ, ਬਜਟ। ਆਓ ਆਪਣੀ ਡਾਇਰੀ ਵਿੱਚ ਆਪਣੇ ਉਤਪਾਦ, ਸੇਵਾ ਲਈ ਇੱਕ ਕਾਰੋਬਾਰੀ ਯੋਜਨਾ ਬਣਾਈਏ।
ਮੈਂ ਬਿਜ਼ਨਸ ਬਲਾਸਟਰ ਗਾਈਡ ਵਿੱਚ ਸਿੱਖਣ ਸਮੱਗਰੀ ਭਾਗ ਵਿੱਚ ਇੱਕ ਕਾਰੋਬਾਰੀ ਯੋਜਨਾ ਟੈਂਪਲੇਟ ਦੇਖਿਆ। ਅਸੀਂ ਇਸ ਨੂੰ ਇੱਕ ਹਵਾਲੇ ਵਜੋਂ ਵਰਤ ਸਕਦੇ ਹਾਂ।
ਕਾਰੋਬਾਰੀ ਯੋਜਨਾ ਨੂੰ ਪੂਰਾ ਕਰਨ ਤੋਂ ਬਾਅਦ ਅਗਲਾ ਵੀਡੀਓ ਦੇਖੀਏ।